ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਤੇ ਡੇਲੀ ਅਪਡੇਟ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਐਂਡ ਸ਼ੇਅਰ ਕਰ ਲਓ। ਤੇ ਅੱਜ ਦਾ ਜਿਹੜਾ ਡਰੈਸ ਮਟੀਰੀਅਲ ਲੈ ਕੇ ਆਏ ਹਾਂ, ਇਹ ਸਾਰਾ ਹੀ ਸ਼ਰਾਰਾ ਮਟੀਰੀਅਲ ਹੈ। ਸ਼ਰਟ ਐਂਡ ਸ਼ਰਾਰਾ ਦਾ ਤੁਹਾਨੂੰ ਮਟੀਰੀਅਲ ਮਿਲੇਗਾ ਦੇਖਣ ਨੂੰ। ਫਸਟ ਜਿਹੜਾ ਡਿਜ਼ਾਈਨ ਹੈ, ਇਹਦੇ ਵਿੱਚ ਤੁਹਾਨੂੰ ਮਿਲੇਗਾ ਜ਼ਿਗਜ਼ੈਗ ਵਾਲਾ ਡਿਜ਼ਾਈਨ ਮਿਲੇਗਾ। ਇਹਦਾ ਜੋ ਰੇਟ ਰਹੇਗਾ, ਤੁਹਾਨੂੰ 2600 ਦੇ ਕਰੀਬ ਮਿਲ ਜੇਗਾ ਤੇ ਕਲਰਸ ਇਹਦੇ ਵਿੱਚ ਅਵੇਲੇਬਲ ਨੇ। ਜਿਹੜਾ ਫੈਬਰਿਕ ਇਹਦੀ georgette ਹੀ ਰਹੇਗੀ। georgette ਦੇ ਉੱਪਰ ਤੁਹਾਨੂੰ ਮਤਲਬ ਜ਼ਿਗਜ਼ੈਗ ਵਾਲਾ ਸੀਕੁਐਂਸ ਵਰਕ ਮਿਲੇਗਾ ਐਂਡ ਦੁਪੱਟਾ ਵੀ ਹੈ, ਸ਼ਰਾਰਾ ਵੀ ਹੈ ਐਂਡ ਸ਼ਰਟ ਦਾ, ਤਿੰਨੋਂ ਦਾ ਮਤਲਬ ਮਟੀਰੀਅਲ ਅਵੇਲੇਬਲ ਹੈ, ਤੁਸੀਂ ਦੇਖ ਸਕਦੇ ਹੋ। ਸੈਕਿੰਡ ਜੋ ਹੈ, ਉਹਦੇ ਵਿੱਚ ਤੁਹਾਨੂੰ ਮਿਲੇਗਾ ਜੀ ਸ਼ਿਮਰ ਟਿਸ਼ੂ ਵਰਕ ਕਰੇਪ ਦੇ ਉੱਪਰ। ਇਹ ਤੁਹਾਨੂੰ 3.5 ਮੀਟਰ ਦੀ ਸ਼ਰਟ ਮਿਲੇਗੀ। ਇਹਦੇ ਵਿੱਚ ਪ੍ਰੋਪਰ ਹੈਵੀ ਵਰਕ ਮਿਲੇਗਾ ਤੁਹਾਨੂੰ, ਸੀਕੁਐਂਸ ਵਰਕ ਹੈ, ਆਰੀ ਵਰਕ ਹੈ, ਹੱਥ ਦੀ ਕਢਾਈ ਵਾਲਾ ਹੈ ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਜੋ ਉਹ ਵੀ ਐਮਬਰੋਇਡਰਡ ਮਿਲੇਗਾ। ਸਿੰਗਲ ਕਲਰ ਅਵੇਲੇਬਲ ਹੈ। ਇਹ ਤੁਹਾਨੂੰ ਫੈਬਰਿਕ ਜੋ ਹੈ ਤੁਹਾਨੂੰ 3500 ਦੇ ਕਰੀਬ ਮਿਲ ਜੇਗੀ ਤੇ ਜੇਕਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਅਵੇਲੇਬਲ ਹੈ। ਤੇ ਨੈਕਸਟ ਜੋ ਡਿਜ਼ਾਈਨ ਹੈ, ਇਹ ਤੁਹਾਨੂੰ ਸ਼ਰਟ ਮਿਲੇਗੀ ਫੁਲਕਾਰੀ ਡਿਜ਼ਾਈਨ ਦੇ ਵਿੱਚ। ਫੁਲਕਾਰੀ ਵਾਲੀ ਕਢਾਈ ਹੋਏਗੀ ਹੱਥ ਮਤਲਬ ਸ਼ਰਟ ਤੇ ਐਂਡ ਦੁਪੱਟਾ ਜੋ ਜੋ ਹੈ ਉਹ 'ਤੇ ਵੀ ਵਰਕ ਮਿਲੇਗਾ ਐਂਡ ਜੋ ਬੂਟੀ ਵਰਕ ਮਿਲੇਗਾ ਐਂਡ ਬਾਟਮ ਤੇ ਵੀ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਆਏ, ਤੁਸੀਂ ਆਰਡਰ ਕਰ ਸਕਦੇ ਹੋ।